ਹਾਂਜੀ, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਇੱਕ ਹੋਰ ਨਵੇਂ ਬਲੌਗ ਦੇ ਵਿੱਚ। ਹੋਰ ਫਿਰ ਕਿੱਦਾਂ ਚੋਬਰੋ, ਕਾਇਮ ਹੋ? ਤੇ ਆਪਾਂ ਤੇ ਦੇਖਦੇ ਹਾਂ ਅੱਜ ਆਪਾਂ ਬਸ ਨਾਨਕਿਆਂ ਨੂੰ ਚੱਲੇ, ਵੈਸੇ ਆਪਾਂ ਪਿੰਡ ਨੂੰ ਚੱਲੇ ਤਾਂ ਗਏ ਸੀਗੇ ਤੇ ਮੁੜ ਕੇ ਆਪਾਂ ਫੇਰ ਆ ਗਏ, ਕਿਉਂਕਿ ਲੰਗਰ ਵਾਲਾ ਖੇਤ ਜਿਹਾ ਤਿਆਰ ਕਰਨਾ ਤੇ ਉਹ ਫਿਰ ਹੁਣ ਕਰਦੇ ਹਾਂ ਆਪਾਂ ਤਿਆਰ।
ਆਹੀ ਆ।
ਤੇ ਟਰੈਕਟਰ ਟਰੂਕਟਰ ਤਾਂ ਆਪਾਂ ਨੇ ਕਰ ਲਿਆ ਤਿਆਰ ਤੇ ਮੁੰਡਾ ਚੋਬਰ ਵੀ ਤਿਆਰ ਬਰ ਤਿਆਰ। ਇਹ ਤਾਂ ਕਹਿੰਦਾ ਮੇਰੇ ਮਗਰੇ ਤਵੀਆਂ ਪਾ ਦਿਓ, ਕਹਿੰਦਾ ਕੋਈ ਨਹੀਂ ਮੈਂ ਖਿੱਚ ਦੂੰਗਾ। ਤੇ ਇੱਧਰ ਪੂਰੂ, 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 ਪੂਰੂ। ਤੇ ਡਰਾਈਵਰ ਡਰੂਵਰ ਪਾ ਕੇ ਆਪਾਂ ਨੇ ਕਰ ਲਿਆ ਤਿਆਰ ਤਿਉਰ। ਤੇ ਹੁਣ ਦੇਖਦੇ ਹਾਂ ਤਵੀਆਂ ਤੁਵੀਆਂ ਪਾ ਕੇ ਫਿਰ ਆਪਾਂ ਚੱਲਦੇ ਹਾਂ। ਆਹ ਤਵੀਆਂ ਤਾਂ ਛੋਟੀਆਂ, ਨਹੀਂ ਤਾਂ ਆਹੀ ਪਾ ਲੈਣੀ ਤੀ ਆਪਾਂ ਨੇ। ਤੇ ਹਨਾ, ਤੇ ਦੇਖਦੇ ਹਾਂ ਹੁਣ ਬਾਕੀ ਅੱਠ ਅੱਠ ਜਾਂ ਨੌ ਨੌ ਜਿਹੀਆਂ ਮਿਲ ਜਾਣ, ਬਹੁਤ ਆ ਨਾ, ਕਿਉਂਕਿ ਇਹ ਤਾਂ ਸੱਤ ਸੱਤ ਦੀਆਂ ਤਵੀਆਂ। ਤੇ ਫਿਰ ਦੇਖਦੇ ਹਾਂ ਮਿਲ ਜਾਣ।
ਉਹਦੇ ਹਰਪ੍ਰੀਤ ਅੰਕਲ ਨਹੀਂ ਕਿੱਥੇ ਜੀ?
ਦੇਖਦੇ ਹਾਂ, ਚੋਬਰ ਦਾ ਅੱਜ ਜ਼ੋਰ ਪਰਖਿਆ ਜਾਣਾ, ਪਰਖਿਆ ਉਹਦਾ ਕੱਦਾ ਹੀ ਆ ਵੈਸੇ। ਦੱਸ, ਤੁਹਾਨੂੰ ਪਿੰਡ 'ਚ ਤਵੀਆਂ ਨਹੀਂ ਮਿਲਦੀਆਂ? ਦੱਸ, ਤੁਹਾਨੂੰ ਪਿੰਡ 'ਚ ਤਵੀਆਂ ਨਹੀਂ ਮਿਲਦੀਆਂ? ਤੁਹਾਨੂੰ ਪਿੰਡ 'ਚ ਤਵੀਆਂ ਨਹੀਂ
ਖੜੀਆਂ, ਮਿਲ ਗਈਆਂ ਦੋ ਤਿੰਨ।
ਸੱਤ ਸੱਤ ਦੀਆਂ ਉਹ ਤਾਂ।
ਬੜੀਆਂ ਹੈਗੀਆਂ, ਉਹ ਰਾਜੇ ਚ ਹੱਥ ਦੇ ਪਾ ਲਓ ਮਨਸੂਬੇ ਤੇ।
ਲੈ।
ਸੌਂਹ ਲੱਗੇ, ਚੱਲ।
ਮਨਸੂਬੇ ਜਾਣਾ ਪੈਣਾ, ਭੌਵਾਲ 'ਚ ਤਵੀਆਂ ਨਹੀਂ ਮਿਲਦੀਆਂ। ਓਹੋ।
ਯਾਰ, ਉਹਦੇ ਦੀ ਉਹ ਚਾਚੇ ਦੀ।
ਓਹੋ, ਭੌਵਾਲ 'ਚ ਤਵੀਆਂ ਹੀ ਨਹੀਂ ਮਿਲਦੀਆਂ, ਓਹੋ। ਤੇ ਚਲੋ।
ਰਾਜੀ ਚਾਚੇ ਵਾਲੀਆਂ ਹੀ ਆ।
ਉਹ ਮੈਨੂੰ ਪਤਾ, ਮਨਸੂਬੇ ਉਹ ਹਰਪ੍ਰੀਤ ਉਹਨਾਂ ਦੇ।
ਹਾਂ।
ਚਲੋ ਫਿਰ। ਤੇ ਲਓ ਜੀ, ਤਵੀਆਂ ਗਈਆਂ ਹੋਈਆਂ ਸੀਗੀਆਂ ਉਹ ਹੋਰ ਅੱਗੇ, ਤੇ ਆਪਾਂ ਨੇ ਫਿਰ ਉਹੀ ਸੱਤ ਸੱਤ ਦੀਆਂ ਹੀ ਪਾ ਲਈਆਂ। ਹੁਣ ਕਿਆ ਕਰ ਸਕਦੇ ਤੇ ਵਿਚਾਰੇ, ਤਵੀਆਂ ਹੀ ਨਹੀਂ ਮਿਲੀਆਂ ਇਹਨਾਂ ਨੂੰ, ਤਵੀਆਂ ਹੀ ਨਹੀਂ ਮਿਲੀਆਂ ਇਹਨਾਂ ਨੂੰ ਵਿਚਾਰਿਆਂ ਨੂੰ, ਕਿਆ ਕਰੇ ਵਿਚਾਰੇ। ਚਲੋ ਕੋਈ ਨਹੀਂ, ਮੈਨੂੰ ਐਂ ਤਾਂ ਸੱਤ ਸੱਤ ਦੀਆਂ ਨਾਲ ਟਾਈਮ ਲੱਗ ਜਾਣਾ, ਹੋਰ ਤਾਂ ਕੋਈ ਚੱਕਰ ਨਹੀਂ। ਡੰਡਾ ਖੋਲ੍ਹ ਲਾ, ਦੋਨੇ ਪਾਸੇ ਤੇ ਖੋਲ੍ਹ, ਦੋਨੇ ਪਾਸੇ ਤੇ। ਚਲੋ ਮਿਲਦੇ ਆ ਫਿਰ ਬਾਅਦ ਚ, ਇਹਨਾਂ ਨੂੰ ਤਵੀਆਂ ਤੁਵੀਆਂ ਪਾ ਲਈਏ। ਮਿਲੀਆਂ ਹੀ ਨਹੀਂ, ਹੋਰ ਨਹੀਂ ਤਵੀਆਂ ਮਿਲੀਆਂ ਪੂਰੇ ਪਿੰਡ 'ਚ ਵਿਚਾਰਿਆਂ ਨੂੰ। ਸਾਰੀਆਂ ਹੀ ਗਈਆਂ ਹੋਈਆਂ ਪਿੰਡ ਦੀਆਂ ਤਵੀਆਂ।
ਹਮੇਂ ਫੜ ਲੈ, ਨਹੀਂ ਇੱਥੇ ਤੇ ਇੱਕ ਸਿਰਾ ਜਾ। ਚੱਲ ਚੱਲ ਚੱਲ, ਖੋਲ੍ਹ ਦੇ ਹੋਰ। ਖੋਲ੍ਹ ਦੇ, ਸਾਰੀਆਂ ਖੋਲ੍ਹ ਦੇ ਯਾਰ, ਸਾਰੀਆਂ ਖੋਲ੍ਹ ਦੇ। ਹਮੇਂ ਫੜ ਲੈ। ਚੱਲ। ਪਿੱਛੇ ਕਰ ਹੋਰ ਮਾੜੇ, ਅੱਗੇ ਕਰ, ਅੱਗੇ ਕਰ।
ਅੱਗੇ ਕਰ ਮਾੜਿਆ, ਉਹ ਮੈਂ ਫੜ ਲਾਂ ਮਾੜੀ। ਚੱਲ। ਕਿਹੜੀ ਪਿੰਨ?
ਹੋਰ ਖੋਲਦਾ ਇੱਕ।
ਖੁੱਲੂਗੀ ਹੋਰ। ਉਹ ਸਾਰੀਆਂ ਖੋਲ ਲਾ।
ਉਹ ਸਾਰੇ ਖੋਲ ਲਾ।
ਓ ਸਾਰੀਆਂ ਖੋਲ ਦੇ। ਆਇਆ, ਖੋਲ ਦੇ ਮਾੜੀ। ਉਹ ਖੋਲ ਦੇ, ਖੋਲ ਦੇ। ਖੋਲ ਦੇ ਸਾਰੀਆਂ, ਖੋਲ ਦੇ ਸਾਰੀਆਂ।
ਤੂੰ ਕੰਮ ਰੱਖੀ ਤੇ ਇੱਥੇ ਹੈਂ?
ਉਹ ਯਾਰ, ਉੱਬੜਦੀਆਂ ਹੀ ਬਹੁਤ ਆ ਤਵੀਆਂ।
ਹਾਂ ਬਈ, ਉੱਬੜਦੀਆਂ ਬਹੁਤ ਆ।
ਸੈੱਟ ਨਹੀਂ ਹੈਗੀਆਂ, ਚੱਕਵੀਆਂ ਤਵੀਆਂ, ਤਾਂ ਹੀ ਮੇਰੇ ਪਸੰਦ ਨਹੀਂ ਹੈਗੀਆਂ।
ਹਾਂ।
ਇੱਕ ਹੈ ਬਹੁਤ ਛੋਟੀਆਂ ਯਾਰ।
ਲੱਗਦੀਆਂ ਨਹੀਂ ਹੈਗੀਆਂ।
ਛੋਟੀਆਂ ਬਹੁਤ ਆ ਇੱਕ ਤਾਂ ਤਵੀਆਂ।
ਲੱਗਦੀਆਂ ਨਹੀਂ ਹੈਗੀਆਂ ਯਾਰ।
ਉਹ ਛੋਟੀਆਂ, ਉੱਬੜਦੀਆਂ ਬਹੁਤ ਆ।
ਤੈਨੂੰ ਕਿਹਾ ਤਾਂ ਹੈਗਾ ਪੱਥਰ ਰੱਖ ਲੈਂਦੇ, ਉਹ ਪਿਆ ਬੜਾ ਭਾਰੀ।
ਕਿਹੜਾ?
ਉਹ ਪਿੱਛੇ ਆ।
ਅੱਛਾ। ਪਰ ਉਹੀ ਤਾਂ ਗੱਲ ਆ ਨਾ, ਮੈਂ ਦੇਖਦਾ ਉੱਪਰ ਉੱਪਰ ਹੀ ਰਹਿੰਦੀ ਆ ਉਹ।
ਉੱਬੜਦੀ ਜਾਂਦੀ ਆ, ਜਾਂ ਜਿੱਥੇ ਵੀ ਜ਼ਿਆਦਾ ਉਹ ਹੁੰਦਾ, ਜੇ ਜ਼ਿਆਦਾ ਭਜਾ ਲਵਾਂ ਤਾਂ ਵੀ ਉੱਬੜੀ ਜਾਣੀ ਆ, ਜੇ ਹੌਲੀ ਚੱਲਦਾ ਫਿਰ ਊਂ ਟੱਪਾ ਮਾਰੀ ਜਾਂਦੀ ਆ ਕਿਤੇ ਕਿਤੇ।
ਨਹੀਂ ਬਣਦਾ।
ਜਾ ਕੇ ਤੇ ਹੁਣ ਮਾੜਾ ਮੋਟਾ ਗੰਨਾ ਜਾ ਗਿਆ।
ਹਾਂ।
ਹੁਣ ਤਵੀਆਂ ਤਾਂ ਵੱਢ ਦਿੰਦੀਆਂ, ਇਹਨਾਂ ਨੇ ਵੱਢਣਾ ਨਹੀਂ, ਉੱਪਰ ਦੀ ਟੱਪ ਜਾਣਾ। ਦਬਕਾ ਜਿਹਾ ਮਾਰਦੀਆਂ, ਪਤਾ ਨਹੀਂ ਕਾਹਤੋਂ। ਪਤਾ ਨਹੀਂ ਚੱਕਵੀਆਂ ਤਾਂ ਕਰਕੇ, ਪਤਾ ਨਹੀਂ ਵਜਨ ਨਹੀਂ ਹੈਗਾ ਤਾਂ ਕਰਕੇ, ਪਤਾ ਨਹੀਂ ਕਿਆ ਚੱਕਰ ਆ।
ਤਵੀਆਂ ਚੱਕ ਹੋ ਜਾਣੀਆਂ।
ਬਹੁਤ ਦਬਕਾ ਜਿਹਾ ਮਾਰਦੀਆਂ। ਤਾਂ ਹੀ ਤਾਂ ਮੈਂ ਉਤਰਿਆ ਆ ਦੁਖੀ ਹੋ ਕੇ। ਇੱਕ ਨਵੇੜਾ ਨਹੀਂ ਕਰਦੀਆਂ ਯਾਰ, ਛੋਟੀਆਂ ਤਵੀਆਂ ਬਹੁਤਾ ਨਵੇੜਾ ਨਹੀਂ ਕਰਦੀਆਂ ਹੈਗੀਆਂ। ਜਿੱਥੇ ਇਹਦੀਆਂ ਦੋ ਫਾਂਟਾਂ ਜਾਂਦੀਆਂ
ਆਹ ਦੇਖੀ ਹੁਣ।
ਹਾਂ।
ਆਹ ਦੇਖ, ਚੱਕ ਹੋ ਗਈ ਦੇ ਉੱਪਰ।
ਉੱਥੇ ਆਹ ਦੇਖ ਚੱਕ ਹੋ ਜਾਂਦੀਆਂ, ਐ ਚੱਕ ਹੋ ਜਾਂਦੀਆਂ। ਜਿੱਥੇ ਇਹਦੀਆਂ ਦੋ ਫਾਂਟਾਂ ਜਾਂਦੀਆਂ ਉੱਥੇ ਦੂਈਆਂ ਦੀ ਇੱਕ ਫਾਂਟ ਜਾਂਦੀ ਆ।
ਹਾਂ, ਇੰਨਾ ਫਰਕ ਹੈ।
ਹਾਂ, ਬਹੁਤ ਫਰਕ ਪੈਂਦਾ ਯਾਰ।
ਹੈਗੀ ਨੇ ਤਵੀਆਂ।
ਦੱਲੇ ਮਾਮੇ ਰਾਂ ਦੀਆਂ
ਅੱਛਾ।
ਮੇਰੇ ਨਹੀਂ ਪਸੰਦ ਆਇਆ ਕੰਮ, ਵਧੀਆ ਜਿਹਾ ਨਹੀਂ।
ਉਹ ਉਹਨਾਂ ਕਰਾਓ ਗੱਲ ਕਰੀਏ ਬਰਾਊਨ ਕੁੜੀ ਨਾਲ।
ਠੀਕ ਨਾ? ਨਾ ਨਾ, ਧੀਮਾਨ ਵਾਲੇ ਯਾਰ ਬਹੁਤ ਘੈਂਟ ਬਣਾਉਂਦੇ ਆ।
ਨਾ, ਉਹ ਬਰਾਊਨ ਵਾਲਿਆਂ ਦਾ ਜ਼ਿਆਦਾ।
ਆਪਣੇ ਕੋਲ ਧੀਮਾਨ ਵਾਲਿਆਂ ਦੀਆਂ ਹੀ ਆ, ਨੌ ਨੌ ਦੀਆਂ।
ਅੱਛਾ।
ਚੱਲ ਵੈਸੇ ਕਹਿਣਾ ਨਹੀਂ ਚਾਹੀਦਾ, ਜਿੱਥੇ ਆ ਦੋ ਚ ਗੱਲ ਬਣੀ ਆ ਨਾ, ਜੇ ਉਹ ਤਵੀਆਂ ਹੁੰਦੀਆਂ ਇੱਕ ਵਾਰ ਚ ਗੱਲ ਬਣ ਜਾਣੀ ਸੀ।
ਹਾਂ। ਉਹ ਫਿਰ ਫਰਕ ਹੁੰਦਾ।
ਇੰਨਾ ਫਰਕ, ਉਹ ਹੈਵੀ ਹੈਵੀ ਚੀਜ਼ ਦਾ ਯਾਰ ਫਰਕ ਹੁੰਦਾ।
ਇਹ ਨਵੀਆਂ ਬਣੀਆਂ ਹੁਣ।
ਇਹ ਪਤਾ ਨਹੀਂ ਯਾਰ, ਸ਼ਾਇਦ ਨਵੀਆਂ ਹੀ ਆ।
ਨਵੀਆਂ
ਹੈਂ।
ਤਵੇ ਵੀ ਨਵੇਂ ਆ ਇਹਦੇ।
ਤਵੇ ਹੀ ਨਵੇਂ ਆ।
ਇਹਨਾਂ ਨੇ ਉੱਪਰ ਉੱਪਰ ਚੱਲਣਾ ਯਾਰ, ਦੂਈਆਂ ਨੇ ਦਬ ਕੇ ਚੱਲਣਾ।
ਹਾਂ।
ਭਾਰੀ ਆ ਨਾ ਫਿਰ ਵਜਨ ਕਰਕੇ। ਇਹਨਾਂ ਦਾ ਤੇਲ ਹੀ ਫੂਕਦਾ ਇਹਦੇ ਨਾਲ ਤਾਂ ਨਾ ਫਾਇਦਾ ਨਹੀਂ ਹੈਗਾ ਕੋਈ।
ਚੱਲ ਆਏ ਆ, ਬਾਅਦ ਹੋ ਗਿਆ ਮਾੜਾ ਜਿਹਾ।
ਆਓ ਜੇ ਉਹੀ ਟਾਈਮ ਲੱਗਣਾ, ਦੂਈ ਹੋਊਗੀ ਉਹਨੇ ਟਾਈਮ ਘੱਟ ਲੈਣਾ।
ਖੇਤ ਦੀ ਗੱਲਬਾਤ ਵੀ ਬਣ ਜਾਂਦੀ ਆ ਉਹਦੇ ਨਾਲ।
ਤਾਂ ਮੈਂ ਵੀ
ਬੀਜ ਤਾਂ ਮਿਲ ਜੂਗਾ ਕਿਸੇ ਨਾ ਕਿਸੇ ਤੋਂ।
ਹੱਪੀਆਂ ਲੈ, ਹੱਪੀਆਂ ਤੋਂ
ਹੂੰ।
ਨਹੀਂ ਦਿੱਤਾ।
ਹੂੰ ਆ
ਨਹੀਂ, ਜੇ 85 ਮਿਲ ਜਾਵੇ ਫਿਰ ਸਾਰਿਆਂ ਨਾਲੋਂ ਵਧੀਆ।
ਬੀਜ ਵੀ
85 ਜਾਂ 95 ਦੋਵਾਂ ਚ ਇੱਕ ਬੀਜ ਲਵੇ।
ਬਿਲਕੁਲ।
85 ਹੋਵੇ ਤਾਂ ਉਹ ਸਾਰਿਆਂ ਨਾਲੋਂ ਠੀਕ ਆ।
ਹੂੰ।
ਤੇ ਨਾਲੇ ਆਪਾਂ ਉਰੇ ਰੇਹ ਦਾ ਪਤਾ ਕਰ ਲੈਂਦੇ ਆ ਮੰਡ।
ਰੇ ਪਾਓ, ਰੇ ਜਿੰਨਾ ਪਾਈ।
ਰੇਹ ਜਿੰਨਾ ਪਊਗਾ ਉਨਾ ਜ਼ਿਆਦਾ ਫਾਇਦਾ।
ਹਾਂ, ਇਹ ਦੋ ਲਾਈਨਾਂ ਬੂਟੇ ਲੱਗ ਜਾਣਗੇ, ਪਰਲੇ ਪਾਸੇ ਬੂਟੇ ਲਾਉਣੇ ਨੇ।
ਜੇ ਮੁਰਗੀਆਂ ਵਾਲਾ ਪਾ ਦਈਏ।
ਮੁਰਗੀਆਂ ਦਾ ਵੀ ਠੀਕ ਆ, ਪਰ ਮੁਰਗਿਆਂ ਨਾਲੋਂ ਜੇ ਢੇਰ ਮਿਲ ਜਾਵੇ ਤਾਂ ਜ਼ਿਆਦਾ ਵਧੀਆ ਗੱਲ ਆ।
ਹਾਂ। ਤੇ ਚੱਕ ਲਓ ਮੇਰੇ ਕਿੰਨੇ ਉੱਥੇ।
ਢੇਰ ਆ।
ਪੈਸੇ ਨਹੀਂ ਦੇਣੇ ਵਾ ਅਸੀਂ।
ਕਿੱਥੇ ਦੇ ਹੰਮਿਆਂ ਦਾ?
ਸਹੀ ਗੱਲ ਆ ਯਾਰ, ਸਹੀ ਗੱਲ ਆ।
ਚੱਕ ਲਓ ਫਿਰ।
ਖੁੱਲਾ ਦੇ ਲਾ ਮੁੰਡੇ ਦਾ, ਖੁੱਲਾ ਦੇ ਲਾ।
ਖਾਲੀ ਕਰਨਾ, ਚੱਕ ਲਓ।
ਨਾ ਮੰਡ ਪਤਾ ਕਰ ਲੈਂਦੇ ਇੱਕ ਵਾਰ।
ਉਹ ਪਾਣੀ ਜਿਹਾ ਪੁੱਛ ਲੈਂਦੇ ਆ ਆਪਾਂ ਮੰਡਾ।
ਮੰਡ ਚ ਪਤਾ ਕਰ ਲਓ।
ਹਾਂ ਹਾਂ, ਪਾਣੀ ਜਾ।
ਉਹ ਬਾਅਦ ਚ ਬੀਜ ਕੇ ਹੀ ਪੈ ਜੂਗਾ ਉਹਦੇ ਉੱਪਰ।
ਪਾਣੀ ਦਾ।
ਹਾਂ, ਉਹ ਲਿਬੜੇ ਜਿਹਾ ਹੁੰਦਾ।
ਲੇਬੜੀ ਜੀ।
ਵਧੀਆ ਵਧੀਆ ਵੀ।
ਉਹ ਪਾਣੀ ਢੇਰ ਲਾ ਕੇ ਪਾਣੀ ਛੱਡ ਦਿਓ, ਆਪੇ ਫੈਲੀ ਜਾਣਾ।
ਨਾ ਨਾ, ਟਰੈਕਟਰ ਲੈ ਕੇ ਫੇਰ ਨਾ ਬਣਦਾ।
ਜੇ ਕੋਈ ਲੇਜ਼ਰ ਕਰ ਦੇ।
ਹਾਂ, ਲੇਜ਼ਰ ਕਰ ਦੂੰਗਾ, ਮਾੜੀ ਜਿਹੀ 2 ਕੁ ਦਿਨ ਸੁੱਕਾ ਜਿਹਾ ਹੋ ਜਾਵੇ।
ਧੁੱਪਾਂ ਲੱਗੇ ਤੇ ਭੁੱਬਲ ਬਣੇ ਤੇ।
ਹਾਂ, ਭੁੱਬਲ ਜੀ ਬਣ ਜਾਵੇ
ਭੁੱਬਲ ਜੀ ਹੋ ਜਵੇ।
ਹਾਂ, ਇੱਕ ਲਾਈਨ
ਨਾ, ਹਲ ਹਲ ਮਾਰ ਕੇ ਫੇਰ ਕਰੂੰਗੇ ਲੇਜ਼ਰ।
ਦਾ ਬੂਟਾ ਨੀ ਉਹਨਾਂ ਨੇ ਇੱਧਰ ਲਵਾ ਦੇਣੀ, ਆਪਾਂ ਨੇ ਦੋ ਲਾਈਨਾਂ ਵਿੱਚ ਲਾਉਣੀ ਬਸ। ਇੱਧਰ ਸਾਈਡ 'ਤੇ ਨਹੀਂ ਲਾਉਣੇ, ਪਿੱਛੇ ਨਹੀਂ ਲਾਉਣੇ,
ਸਾਈਡ ਪਰ ਨਹੀਂ ਲਾਉਣੇ
ਇੱਧਰ ਨਹੀਂ ਲਾਉਣੇ, ਇੱਧਰ ਅਗਲਾ ਲੱਗਣ ਨਹੀਂ ਦਿੰਦਾ ਹੁੰਦਾ, ਪਿੱਛੇ ਵੀ ਨਹੀਂ ਲੱਗਣੇ ਹੈਗੇ।
ਉਹ ਪਿੱਛੇ।
ਸਿਰਫ ਦੋ ਲਾਈਨਾਂ ਲਾਉਣੀਆਂ, ਉੱਧਰ ਛੱਡ ਜਾਣਾ ਆਪਾਂ ਨੇ, ਇੱਕ ਹਿੱਸਾ ਛੱਡ ਦੇਣਾ।
ਨਾ ਇੱਧਰ ਲੱਗਣੇ ਆ।
ਬਸ ਠੀਕ ਆ।
ਉਹ
ਆਹੋ, ਇੱਕ ਉਧਰ ਲੱਗ ਜੂ, ਇੱਕ ਇੱਧਰ ਲੱਗ ਜੂ।
ਵੀਰ ਮੇਰੇ, ਇੱਕ ਤੇ ਇੱਕ ਉਰੇ ਲਾਈਨ ਲਾ ਲੈਣੀ, ਇੱਕ ਆ ਦੋ ਲਾ ਕੇ ਪਰਾਂ ਇੱਕ ਹਿੱਸਾ ਛੱਡ ਦੇਣਾ, ਠੀਕ ਹੈ?
ਹੂੰ।
ਤਿੰਨ ਹਿੱਸੇ ਬਣਾ ਲੈਣੇ ਆਪਾਂ ਨੇ।
ਅੱਛਾ ਅੱਛਾ,
ਕੱਲ੍ਹ ਨੂੰ ਉਹ ਕਹਿੰਦਾ ਸਾਡਾ ਵਿਕਦਾ ਹੋਇਆ, ਅਸੀਂ ਫੈਕਟਰੀ ਕਹਿੰਦੀ ਛੱਡ ਦੇਣਾ, ਉਹ ਵੇਚ ਦੇਵੇ। ਬਾਕੀ ਆ ਇੰਜਣ ਚੱਕ ਕੇ ਅਗਲੇ ਦਾ ਘਰ ਪਹੁੰਚਾ ਦੇਣਾ ਆਪਾਂ ਨੇ।
ਬਸ ਠੀਕ ਆ।
ਇੰਜਣ ਉਹਨਾਂ ਦਾ ਹੀ ਆ ਇਹ।
ਇਹ ਇੰਜਣ ਉਹਨਾਂ ਦਾ ਭਾਈ, ਜੇ ਕੱਲ੍ਹ ਚੋਰੀ ਹੋ ਗਿਆ ਸਾਡਾ ਗਲ ਆਪਣੇ ਪੈ ਜਾਣਾ।
ਹੂੰ।
ਹਾਂ, ਦਿਖਦਾ ਨਹੀਂ ਹੁੰਦਾ, ਲੁਕਮਾ ਹੋਇਆ ਵਾ।
ਨਹੀਂ ਵਧੀਆ ਯਾਰ, ਉਰੇ ਜੇ ਗਲ ਗੁਲ ਪੈ ਜਾਣਾ।
ਲੁਕਵਾ ਵਾਹ, ਸਹੀ ਆ ਯਾਰ, ਅਗਲੇ ਦਾ
ਤਾਂ ਸਾਡਾ
ਪਰ ਦੂਰੋਂ ਦਿਖ
ਪਚਾ ਲਿਆ ਆਪਣਾ।
ਹੁਣ ਕੋਈ
ਜਾਂਦਾ।
ਹਾਂ ਹਾਂ,
ਫਰਕ ਨਹੀਂ, ਹੁਣ ਸਾਡਾ 200 ਤੇਲ ਲੱਗ ਜੂਗਾ, ਥੋੜੀ ਖੇਚਲ ਆ ਇਹ।
ਹੈ ਕਿੱਥੇ ਦੇ ਆ ਇਹ?
ਬਾ
ਮਨਸੂਆ ਯਾਰ ਆ।
ਜਮਨ ਸੂਏ ਦੇ।
ਨਾਲੇ ਕਹਿੰਦੇ ਵੇਚਣਾ ਬੁੱਚਣਾ ਉਹਨਾਂ ਨੇ ਕੁਛ।
ਖੇਤ ਵੇਚਣਾ ਉਹਨਾਂ ਨੇ, ਤਾਂ ਹੀ ਇੱਕ ਹਿੱਸਾ ਆਪਾਂ ਨੇ ਛੱਡਣਾ ਉਹਨਾਂ ਦਾ,
ਅੱਛਾ,
ਮਤਲਬ ਸਾਰਾ ਨਹੀਂ ਬੀਜਣਾ ਆਪਾਂ ਨੇ।
ਨਹੀਂ ਖੇਤ
ਬੀਜ ਸਾਰਾ ਹੀ ਦੇਣਾ।
ਹਾਂ,
ਜੇ ਕੱਲ੍ਹ ਨੂੰ ਅਗਲਾ ਆ ਗਿਆ, ਗੰਨਾ ਛੱਡ ਦੂੰਗੇ, ਬੂਟੇ ਲੱਗੇ ਵੇ ਅਗਲੇ ਰਹਿ ਜੂਗੇ।
ਠੀਕ ਆ ਠੀਕ ਆ।
ਜਿਨ੍ਹਾਂ ਦੇ ਖੇਤ ਆ, ਉਹਨਾਂ ਨੂੰ ਬੂਟੇ ਲੱਗੇ ਹੋਏ, ਉਹਨੂੰ ਕਹਿ ਦਿੱਤਾ ਵੀ ਅਸੀਂ ਤੁਹਾਡੀ ਦੋ ਲਾਈਨਾਂ ਲਾ ਕੇ ਤੁਹਾਨੂੰ ਦੇ ਦੇਣੀ ਆ।
ਨਹੀਂ ਉਹ ਹੈ ਵੀਰ, ਜ਼ਮੀਨੇ ਨਹੀਂ ਵੇਚਦੇ ਉਹ।
ਸਾਰੀ ਨਹੀਂ ਵੇਚਦੇ, ਵਿਕਣੀ ਵੀ ਹੈ ਨਹੀਂ ਇਹ, ਹਲੇ ਦਾਦੇ ਪੜਦਾਦਿਆਂ ਨਾਲ ਚੱਲਦੀ ਨਾ ਜੀ।
ਸਾਰੀ ਫਿਰ
ਉਹ ਹੈ ਖਾਸਿਆਂ ਦੇ ਨਾਂ ਆ ਇਹ ਜ਼ਮੀਨ,
ਇਹ ਸਾਂਝੀ
ਅੱਧੀ ਅੱਧੀ ਤਾਂ ਜਾਣੀ ਵੀ ਨਹੀਂ ਹੈ।
ਬਹੁਤ ਜਾਣਿਆਂ ਦੇ ਨਾਂ ਆ ਇਹ,
ਦਾਨ ਚ ਜ਼ਮੀਨ ਆ,
ਹਿੱਸੇ ਆ ਵਿੱਚ ਵਿੱਚ।
ਬਹੁਤ ਹਿੱਸੇ ਆ ਇਹਦੇ ਚ।
ਦਾਨ ਚ ਆ।
ਨਹੀਂ,
ਨਾਲੇ ਊਂ ਵੀ ਇੱਕ ਪਾਣੀ ਨਹੀਂ ਨਾ ਹੈਗਾ, ਪਾਣੀ ਦਾ ਵੀ ਬਹੁਤ ਚੱਕਰ ਆ।
ਪਾਣੀ ਕਰਕੇ ਵੀ ਇਹ।
ਨਹੀਂ ਹੋਏ ਜਾਂਦਾ ਨਾ ਬੰਦੇ ਨੂੰ ਪਾਣੀ।
ਬਸ ਤੁਹਾਨੂੰ ਇਹੀ ਖੇਚਲ ਹੈ, ਪਹਿਲਾਂ ਕੋਈ ਆਉਂਦਾ ਨਹੀਂ, ਹੁਣ ਤੁਹਾਨੂੰ ਪਾਣੀ ਲਾਉਣਾ ਪੈਣਾ ਆਪ ਆ ਕੇ, ਪੈਪ ਤੁਹਾਨੂੰ ਮਿਲੂਗਾ।
ਨਾ ਨਾ, ਲਾ ਦੂੰਗਾ ਲਾ ਦੂੰਗਾ। ਇਹ ਪਾਉਣਾ ਪੈਣਾ ਰੇ ਬਹੁਤ।
ਐਤਕੀ ਦੇਖਭਾਲ ਕਰ ਲਿਓ ਯਾਰ ਚੰਗੀ ਤਰ੍ਹਾਂ।
ਜਾਂ ਗਏ ਰੋਹੀ ਦੇਖਭਾਲ ਹੋਣੀ ਹੈ।
ਹਾਂ, ਪਿਛਲੀ ਵਾਰ ਵਧੀਆ ਨਹੀਂ ਬਣਿਆ।
ਯੂਰੀਆ ਤਾਂ ਨਹੀਂ ਹਲੇ ਪਾਉਣਾ ਜੀ ਚਾ, ਯੂਰੀਆ ਤਾਂ ਬਾਅਦ ਚ ਪੈਣਾ ਨਾ ਹੋਊਗਾ, ਕਰ ਲਿਆ ਹੁਣ ਲਿਆ ਹੋ ਗਿਆ ਫਿਰ।
ਸਹੀ ਗੱਲ ਆ। ਨਾਲੇ ਕਹਿੰਦੇ ਕੈਂਸਲ ਹੋ ਗਿਆ ਕੰਮ। ਮਾਮਾ ਯੂਰੀਆ ਹੁਣੇ ਲਿਆਇਆ। ਉਹ ਮਾਮੇ ਰਹਿਣ ਦੇ, ਮੋੜ ਦੇ ਆ, ਮੋੜ ਦੇ ਆ। ਨਹੀਂ ਪਾਉਣਾ। ਨਹੀਂ ਨਹੀਂ, ਯੂਰੀਆ ਨਹੀਂ ਪਾਉਣਾ ਹਲੇ।
ਉਹ ਲਿਆ ਲਿਆ, ਉਹ ਲਿਆ ਰੱਖ ਲਓ, ਐਡਵਾਂਸ ਦਿੱਤਾ ਇਹਨਾਂ ਨੇ, ਐਡਵਾਂਸ ਆਇਆ।
ਡਰਾਈਵਰ ਕਿਹੜਾ? ਹਾਂ, ਡਰਾਈਵਰ ਕਿਹੜਾ? ਗੁਰਜੀਤ।
ਸਾਰੇ ਹੀ ਪੈਲਟ ਉਹਦੇ ਜਹਾਜ਼ਾਂ ਵਾਲੇ ਹੀ ਆ ਸਾਰੇ।
ਗੁਰਜੀਤ ਲੱਗਿਆ ਵਾ। ਗੰਨੇ ਆਪਣਾ ਢੇਰ ਹੈ ਨਾ, ਮੰਡ ਚ ਲੈਣਾ ਢੇਰ ਆ ਜੇ।
ਜੱਜ ਵਾਲੇ, ਅੱਛਾ ਠੀਕ ਆ।
ਫੇਰ ਵੰਡ ਕੇ
ਹਾਂਜੀ, ਮੈਂ ਵੀ ਮੰਡ ਚੋਂ ਹੀ ਕਹਿੰਦਾ ਤਾਂ, ਮੈਂ ਕਿਹਾ ਮੰਡ ਚੋਂ ਪੁੱਛ ਲੈਂਦੇ ਆ।
ਆਹ ਬਾਬੇ ਨੂੰ ਰਹਿਣ ਦੇ, ਬਾਬੇ ਨੂੰ ਪੁੱਛ ਲਓ।
ਹਾਂਜੀ ਹਾਂਜੀ, ਅੱਧਾ ਲੈ ਦੋ, ਤਿੰਨ ਦੋ ਤਿੰਨ ਟਰਾਲੀ ਪੈ ਲਈ।
ਦੋ ਤਿੰਨ ਨਹੀਂ ਪੈਣੀਆਂ ਜੀ, ਸੱਤ ਅੱਠ ਟਰਾਲੀਆਂ ਪਹਿਲਾਂ ਪੈ ਗਈਆਂ ਇੱਥੇ।
ਦੋ ਤਿੰਨ।
ਦੋ ਤਾਂ ਹੀ ਉਹਨੇ ਨੂੰ ਕਹਿੰਦਾ ਕਹਿੰਦਾ ਮਾਰ ਲੋ।
ਹਾਂ, ਦੋ ਤਿੰਨ ਗੱਲ ਦੀ ਜੜ੍ਹਾਂ ਵੀ ਨਹੀਂ ਗਿੱਲੀਆਂ ਹੋਣੀਆਂ।
ਨਾ ਨਾ, ਉਹ ਲਿਬੜੀ ਵੀ, ਉਹ ਤਾਂ ਬਹੁਤ ਘੈਂਟ ਆ ਚੀਜ਼, ਬਹੁਤ ਘੈਂਟ ਆ।
ਹਾਂ, ਜਿੰਨਾ ਰੇਹ ਦੱਬ ਕੇ ਹੁਣ ਇਹ ਪੈ ਜਾਵੇ ਦੇਸੀ, ਉਹ ਚੰਗਾ।
ਉਹ ਚੰਗਾ।
7-8 ਪੈਣ ਬਹੁਤ ਆ। ਹਾਂ,
ਹਾਂਜੀ, ਬਹੁਤ ਐਨੇ ਵੀ ਪੈ ਗਏ, 8 ਕੁ ਪੈ ਗਏ, ਬਹੁਤ ਆ।
ਬਹੁਤ। 4 ਵਿੱਘੇ ਜਗ੍ਹਾ ਹੈ, 4 ਵਿੱਘੇ ਬਹੁਤ।
ਹਾਂ, ਸਹੀ ਗੱਲ ਆ।
ਬੀਜ ਕਿਹਨੂੰ ਪੁੱਛਿਆ ਇਹ?
ਪੁੱਛ ਲਓ ਕਿਸੇ ਨੂੰ, ਕਿੱਥੇ ਹੈ
ਇਹ 85 ਜਾਂ 95 ਦੋਵਾਂ ਚ ਇੱਕ ਬੀਜਣਾ, ਜਿਹੜਾ 85 ਲੈਣਾ ਫਿਰ ਮੀਆਂ ਪਤਾ ਨਹੀਂ ਤੇ ਮਿਲ ਜੂਗਾ, ਉੱਧਰ ਹੈਗਾ ਏਰੀਆ।
ਉਹ ਤਾਂ ਹੁਣੇ ਪਤਾ ਕਰ ਆਉਣਾ ਫਿਰ, ਨਹੀਂ ਤਾਂ ਫਿਰ ਆਇਆ ਨਾ, ਹੁਣ ਤਾਂ ਟਾਈਮ ਜਾਂ ਲੰਘਿਆ ਭਾਈ ਪਨੀਰੀ ਦਾ।
ਹਾਂ ਹਾਂ, 85 ਆ ਹੁਣ ਤਾਂ ਸ਼ੁਰੂ ਆ।
ਮੈਂ ਵੀ ਆਪਣਾ ਪਿੰਡ ਪਤਾ ਕਰ ਲੂੰਗਾ ਜੇ ਮਿਲਦਾ ਹੋਇਆ।
ਹੂੰ।
ਉਹ ਜਿਹੜਾ ਵਜਨ ਚ ਜ਼ਿਆਦਾ, ਵਜਨ ਚ ਪਊਗਾ ਉਹ।
ਵਜਨ ਚ ਤਾਂ ਪੈਣਾ।
ਵਜਨ ਚ ਆਏਗਾ।
ਨਿਕਲਣਾ ਵੀ ਉਹਨੇ ਫਿਰ ਸੋਹਣਾ ਫਿਰ।
ਹਾਂ।
ਨਿਕਲਣਾ ਹੀ ਬਹੁਤ ਆ ਉਹਨੇ।
ਰਾਜੀ ਨਹੀਂ ਪਤਾ ਹੋਊਗਾ ਉਹਨੂੰ ਪੁੱਛੋ।
ਆਹ ਉਹਦਾ ਚੂਹੇ ਚਾਹੇ ਤੇ ਬਚਾ ਰੱਖਿਆ ਉਹ।
ਚੂਹੇ ਤੇ ਹੀ ਹੁੰਦਾ।
ਚੂਹੇ ਦਾ ਚੱਕਰ ਆ, ਚੂਹਾ 85, ਇੱਕ ਚੂਹਾ, ਇੱਕ ਉਹ ਬਾਹਰ।
ਜੰਗਲੀ ਸੂਰ। ਜੰਗਲੀ ਸੂਰ ਹੁਣ ਨਹੀਂ ਆਉਂਦਾ।
ਹੈ ਨਹੀਂ, ਫੋਨ ਨਹੀਂ ਹੈਗਾ ਮੇਰੇ ਕੋਲ। ਅੰਮੇ ਜਾਈਂ ਯਾਰ, ਵਜਨ ਦਬਾ ਦੇ ਉਹਦੇ ਪਰ ਜਾ।
ਐ ਕਰ। ਓਏ, ਉਹ ਖੁੰਡਕਾ ਲਾ ਲਾ।
ਹਾਂ।
ਉਹ ਸਿੱਧਰ ਆ, ਸਿੱਧਰ ਆ, ਸਿੱਧਰ ਆ। ਉਹ ਸਿੱਧਰ ਆ, ਸਿੱਧਰ ਆ।
ਰੱਬ ਦਾ ਜੀ ਆ।
ਪਾਈਆਂ ਇੰਡੀਆਂ ਐਨਕਾਂ ਲਾ ਕੇ।
ਐਨਕਾਂ ਨਿਕਲਣੀਆਂ ਨਾਲੇ।
ਦਿਮਾਗ ਤੇ ਨਹੀਂ ਚੱਲਦੀਆਂ।
ਐਨਕਾਂ ਨਾਲ ਦਿਖਦਾ ਤਾਂ ਹੈਗਾ ਵੀ ਉਹ ਕੀ ਕਿੱਥੇ।
ਪਰਾਂ ਨੂੰ ਵੱਟ। ਉਹ ਪਰਾਂ ਨੂੰ ਵੱਟ।
ਐਡੇ ਐਡੇ ਖੰਭੇ ਖੜੇ ਨੇ।
ਖੰਭਿਆਂ ਨਾਲ ਲਾਓ।
ਖੰਭੇ ਨਾਲ ਲਾ ਕੇ ਇਕੱਠੀਆਂ ਕਰ ਲਓ।
ਸਰਦਾਰਾ।
ਤੁਹਾਡੇ ਪਿੰਡ ਵਿੱਚ ਇੱਕੋ ਹੀ ਗਾਰਾ ਹੈ। ਪਿੰਡ ਵਿੱਚ ਗੋਡੇ ਗੋਡੇ ਗਾਰਾ।
ਓਏ ਬਲੌਗ ਚ ਆਇਆ ਕਰੋ ਤੁਸੀਂ। ਬਲੌਗ ਚ
ਆ ਗਏ ਬਸ ਆਦੇ ਬਲੌਗ ਚ।
ਆਇਆ ਕਰੋ ਮਾੜੀ ਜਿਹੀ ਸਾਡੇ ਨਾਲ।
ਸਾਡੇ ਨਾਲ ਰਹੋਗੇ ਤੇ ਛੇਤੀ ਮਰੋਗੇ।
ਕੋਈ ਚੱਕਰ ਨਹੀਂ, ਵੈਸੇ ਵੀ ਮਰੇ ਰਹੇ ਆ। ਵੈਸੇ ਵੀ ਜ਼ਿੰਦਗੀ ਕੋਈ ਖਾਸ ਨਹੀਂ ਚੱਲ ਰਹੀ।
ਚਲੋ ਚੱਲ। ਮਾਰਨਿੰਗ ਜੀ। ਹਰੀਆਂ ਵੇਲਾਂ ਵਾਲੇ ਧੰਨ ਹੈ, ਇੱਕ ਸਿਰ ਦੁਕਾਨ ਹੈ। ਹਾਂ, ਉਹ ਬਾਪੂ ਥੋੜਾ ਕੁਹਾੜੀ ਚੱਕੀ ਫਿਰਦਾ ਬਾਜੋ। ਆਹੋ, ਜਹਾਜ਼ ਦੀ ਟਿਕਟਾਂ ਲਈ ਫਿਰਦਾ, ਕਹਿੰਦਾ ਭਜਾ ਦੇਣਾ ਮੋਰੇ ਤੇ। ਆਹੋ। ਬਸ ਮੈਂ ਜ਼ਰੂਰੀ ਮੈਂ ਉਹ ਕਰਨਾ।
ਹਾਂ, ਤੁਹਾਨੂੰ ਹੁਣ ਮੋੜ ਤੜਾਉਣੇ ਉੱਥੇ।
ਹਾਂ। ਕੱਲ ਦੇਖ ਲੈ ਕਿੱਕਣਾ ਪੈਂਦਾ ਲੱਗਾ, 3 ਵਜੇ ਤੋਂ ਪਹਿਲਾਂ ਪਹਿਲਾਂ ਆ ਜਾ। ਮੈਂ ਕਿਹਾ ਜੋ ਮਰਜ਼ੀ ਦੇਖੀ ਤੂੰ। ਮੇਮ ਤਾਂ ਇਹੀ ਜੀ ਦਿਖਣੀ ਆ, ਯਾਦ ਰੱਖੂੰਗਾ ਸਾਰੀ ਉਮਰ। ਮੈਂ ਇੱਧਰ ਵਾਲੀਆਂ ਵੀ ਖੋਹ ਲੈਣੀਆਂ। ਬਸ ਤੂੰ ਦੇਖਦੇ ਜਾਈਂ ਹੁਣ।
ਅਗਲੇ ਨੇ ਖਾਲ ਪਾ ਕੇ ਕੱਢ ਲੈਣਾ।
ਜਦ ਬਾਪੂ ਕੈੜਾ ਹੋਵੇ, ਸਭ ਕੁਝ ਹੋ ਜਾਂਦਾ, ਉਹਨੇ ਉਮਰ ਖੇਲੀ ਹੋਈ ਆ। ਬਾਪੂ ਦਾ ਕਿਆ, ਬਾਪੂ ਆ ਨਹੀਂ ਸਕਦਾ। ਨਾਲੇ ਦੂਏ ਪਾਸੇ ਨੂੰ ਕਹਿੰਦਾ ਆ ਜਾਊਗਾ।
ਉਹ ਕਿੱਥੇ ਆ ਤੂੰ?
ਤੇ ਲੋ ਜੀ, ਖੇਤ ਦਾ ਹੋ ਗਿਆ ਫਾਈਨਲ ਟੱਚ ਤੇ ਆਪਾਂ ਨੇ ਕਰਤਾ ਦੋਹਰ।
ਮੈਨੂੰ ਛੱਡਿਆ ਉਹ। ਹਾਂ।
ਤੇ ਆਪਾਂ ਨੇ ਦੋਹਰ ਕਰਤਾ ਤਵੀਆਂ ਦਾ ਤੇ ਦੋ ਕੁ ਦਿਨ ਧੁੱਪਾਂ 'ਚ ਲਾ ਕੇ ਫਿਰ ਇਹਨੂੰ ਲੇਜ਼ਰ ਲੂਜ਼ਰ ਕਰਦੇ ਆ ਤੇ ਫਿਰ ਬੀਜਦੇ ਆ ਇਹ 'ਚ ਗੰਨਾ। ਬੀਜਣਾ ਕਿ ਲਾਉਣਾ?
ਬੀਜਣਾ ਹੀ ਹੋਊਗਾ।
ਨਾ ਨਾ, ਲਾਉਣਾ ਵੀ ਹੁੰਦਾ ਇੱਕ। ਜੇ ਗੁੱਲੀਆਂ ਜੀ ਲਾਉਣੀਆਂ ਫਿਰ ਲਾਉਣਾ।
ਤੁਹਾਡੀ ਇੱਛਾ ਹੈ ਜੀ, ਜੋ ਤੁਸੀਂ ਸੇਵਾ ਕਰ ਸਕਦੇ ਆ।
ਉਹ ਸਲਾਹ ਕਰ ਜਿਹੜਾ ਮੌਕੇ ਤੇ ਜਿਹੜਾ ਠੀਕ ਲੱਗਿਆ।
ਨਹੀਂ, ਤੁਹਾਡੀ ਇੱਛਾ ਹੈ, ਜੋ ਸੇਵਾ ਤੁਸੀਂ ਯੋਗਦਾਨ ਪਾ ਸਕਦੇ ਆ, ਉਹ ਤਾਂ ਤੁਹਾਡੀ ਜੇਬ ਨੇ ਝੱਲ ਦੇਖਣੀ ਹੈ ਜੀ।
ਨਾ।
ਦੇਖਭਾਲ।
ਦੇਖਭਾਲ ਤਾਂ ਭੌਲ ਵਾਲੇ ਮੁੰਡਿਆਂ ਨੂੰ ਪੁੱਛੋ ਨਾ ਫਿਰ।
ਨਾ, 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 ਤੁਹਾਡੇ ਸਿਰ ਆ, ਤੁਸੀਂ ਇਹਨਾਂ ਦੇ ਹੱਥ ਉਹ ਆ।
ਨਹੀਂ, ਕਹਿੰਦਾ ਹੁੰਦਾ, ਕਹਿੰਦਾ ਮੁੰਡੀਆਂ ਨਾਲ ਲਿਖਾਓ, ਐਤਕੀ ਲਿਖਾਇਆ ਤੇ
ਲਿਖਾ ਹੁਣ।
ਕਰਦੇ ਵੀ।
ਅਸੀਂ ਮੁੰਡੀਆਂ ਕਿਆ ਚਮਕੌਰ ਸਾਹਿਬ ਲਿਖਾ ਲਾ। ਹਾਂ।
ਸਾਰਾ ਜ਼ਿਲ੍ਹਾ ਹੀ ਆ ਜੂਗਾ।
ਨਾ ਨਾ, ਕੋਈ ਨਹੀਂ, ਦੇਖ ਲਿਓ, ਜੇ ਤਾਂ ਗੁੱਲੀਆਂ ਵਾਲਾ ਠੀਕ ਆ ਤਾਂ ਉਹ ਲਾ ਲਾਂਗੇ ਬੈੱਡਾਂ ਵਾਲਾ।
ਤੁਹਾਡੀ ਇੱਛਾ ਹੈ ਜੀ, ਅੱਜ ਆਪਣੇ ਤਿਆਰ ਆ।
ਕੋਈ ਚੱਕਰ ਨਹੀਂ ਹੈਗਾ, ਆਪਾਂ ਜਿਵੇਂ ਕਣਾ ਹੀ ਕਰ ਲਾਂਗੇ।
ਕੰਮ ਆ, ਜਿਹਨਾਂ ਖਜ਼ਾਨਿਆਂ 'ਚ ਮਾਇਆ ਭਰਪੂਰ ਹੋਵੇ, ਭਾਈ ਪੈਸੇ ਦੇ ਕੇ ਦੂਰ ਹੋਵੇ।
ਸਹੀ ਗੱਲ ਆ।
ਹਾਂ। ਕਿ ਨਹੀਂ ਬਈ?
ਫਿਰ ਮੁੱਛਾਂ ਨੂੰ ਫੇਰ ਆ ਗਿਆ। ਮੁੱਛਾਂ ਨੂੰ ਫੇਰ ਪਹੁੰਚ ਗਿਆ।
ਭਾਈ ਮੁੱਛਾਂ ਪਰੇ ਜ਼ੋਰ ਆ ਉਹਦਾ, ਹੁਣ ਕਿਆ ਕਰੀਏ? ਇਹ ਆਪੇ ਥੱਲੇ ਨੂੰ ਆ ਜਾਂਦੀ, ਬੜੇ ਬੜਿਆਂ ਦੀਆਂ ਆ ਗਈਆਂ। ਜਿੱਦਣ ਆ ਗਈ, ਦੋ ਨਿਆਣੇ ਹੋ ਗਏ, ਮੋਢਿਆਂ ਨੂੰ ਵਜਨ ਪੈ ਗਿਆ।
ਤਿਆਰ
ਨਿਆਣੇ ਦੇ ਗਿਰਦੀਆਂ ਗਿਰਦੀਆਂ ਆ ਜਾਂਦੇ ਥੱਲੇ ਨੂੰ।
ਚਲੋ ਚੱਲੀਏ, ਮੈਂ ਪਿੰਡ ਨੂੰ ਵੀ ਜਾਣਾ।
ਨਾ, ਪਿੰਡ ਕਿਆ ਕਰਨਾ ਤਾ?
ਜਾਣਾ।
ਪਿੰਡ ਨਹੀਂ, ਤੇਰੇ ਤਾਂ ਆਧਾਰ ਕਾਰਡ ਦਾ ਦੋ ਆ।
ਤੇ ਦਾਦਕੇ ਬਣੇ ਹੋਏ ਨੇ ਇੱਥੇ।
ਹਾਂ, ਸਹੀ ਗੱਲ। ਥੋੜੇ ਜਿਹੇ ਵੱਢ ਹੋ ਗਏ, ਥੋੜੇ ਜਿਹੇ ਰਹਿ ਗਏ।
ਉਹੀ ਬੀਜ ਜੰਮੇ ਹੋਣਾ।
ਜੰਮੇ ਹੋਣਾ, ਉਹੀ ਬੀਜ ਲਾ ਲੈਣਾ ਆਪਾਂ ਨੇ।
ਛਿੱਟਾ ਦੇ ਦਿੱਤਾ ਨਾ।
ਹੋਰ ਕਿਆ।
ਝੋਲੀ 'ਚ ਪਾ ਕੇ।
ਆ ਜਿਵੇਂ ਹੁਣ ਆਹ ਗੰਨੇ ਰਹਿ ਗਏ, ਇੱਕ ਉਹ ਖੂੰਜੇ ਆ ਥੋੜੀ ਜਿਹੀ, ਦੋ ਕੁ ਚਾਰ ਭਰੀਆਂ।
ਉਹ ਵਿੱਚੇ ਛੱਡਤੀਆਂ
ਉਹ। ਹਾਂ, ਇੱਕ ਨਹੀਂ ਛੱਡਤੀ ਉਹਨਾਂ ਨੇ, ਦੇਖਿਆ ਹੀ ਨਹੀਂ ਹੈਗਾ, ਜ਼ਿਆਦਾ ਅੱਗ ਲਾਈ ਅਸੀਂ।
ਦੇਖਿਆ ਹੀ ਉਹ।
ਹੈ ਜੀ?
ਲੱਦਣੇ ਵਾਲੇ ਨੇ ਮਾਮਾ ਤੇਰਾ ਲਦਾਉਂਦਾ।
ਸਹੀ ਗੱਲ ਆ।
ਉਹ ਮਾਮਾ ਥੋੜੀ ਮਾਮਾ ਖਾਲੀ ਜ਼ਿਆਦਾ ਟੈਂਪਰ ਭੋਲੇ ਰੰਗ ਉਹਨੇ।
ਜਹਾਜ਼ ਹੈ।
ਕੱਛ 'ਚ ਝੋਲਾ ਜਿਹਾ ਪਾ ਕੇ ਤੇ ਬੋਤਲ ਪਾ ਕੇ ਆ ਜਾ ਕਰ, ਮੈਂ ਕਿਹਾ ਕਿਹੜੀ ਡਿਊਟੀ ਚੱਲੇ ਤੜਕੇ ਹੀ। ਮੈਂ ਦੇਖਿਆ ਭਈਆਂ ਪਾ ਜਾਣ ਲੱਗਿਆ ਵਾ।
ਕੌਣ, ਡਿੰਪਲ ਮਾਮਾ?
ਨਾ, ਦੱਲੇ ਦੀ ਗੱਲ।
ਅੱਛਾ, ਦੱਲਾ ਮਾਮਾ।
ਕੱਚ 'ਚ ਥਰਮੋਸ ਜੀ ਪਾ ਕੇ ਆ ਜਾਇਆ ਕਰੇ ਇੱਧਰ ਨੂੰ। ਉਹ ਮੈਂ ਸਵੇਰੇ ਦੇਖਿਆ, ਮੈਂ ਕਿਹਾ ਇਹ ਬੰਦਾ ਕੌਣ, ਜਦ ਦੇਖਿਆ ਬੋਤਲ ਪਾਈ ਜਾ ਰਿਹਾ ਉਹ। ਬਈਆਂ ਦੀ ਕਹਿੰਦਾ ਚਾਹ ਲੈ ਕੇ ਚੱਲਿਆ, ਚਲੋ ਕਰੋ ਸੇਵਾ।
ਵਧੀਆ। ਤੇ
ਬਾਕੀ ਬਾਅਦ ਚ ਪੰਜ ਲੱਡੂ ਰੱਖ ਕੇ ਆਪਾਂ ਨੇ ਮੱਥਾ ਟੇਕਣਾ ਵੀ ਬਾਹਮਣ ਮੰਨ ਗਏ।
ਸਹੀ ਗੱਲ ਆ।
ਬਈ ਹੁਣ ਮੁੱਕਰੇ ਨਾ ਆਖਰ ਤੱਕ।
ਹਾਂ, ਹੁਣ ਤਾਂ ਨਹੀਂ ਮੁੱਕਰਦੇ ਯਾਰ, ਹੁਣ ਤਾਂ।
ਬਾ ਹੋ ਗਿਆ ਕਬਜ਼ਾ, ਹੁਣ ਦੀ ਹੁੰਦੀ
ਹੁਣ ਤਾਂ ਹਾਂ, ਸਹੀ ਗੱਲ ਆ, ਹੁਣ ਤਾਂ ਯਾਰ ਵਾਹ ਭਈਆ ਹੋ ਗਿਆ ਯਾਰ।
ਨਾ ਵਿਚਾਰੇ ਉਹ ਕੋਈ ਨਹੀਂ ਕਹਿੰਦੇ ਹੈਗੇ।
ਨਹੀਂ, ਇੰਨੇ ਉਹ ਅੜਨੇ ਉੜਨੇ ਵਾਲੇ ਨਹੀਂ ਹੈਗੇ।
ਹਾਂ।
ਉਹ ਦੂਏ ਮੁੰਡੇ ਅੜਦੇ ਕਹਿੰਦੇ ਤੇ ਪਰਲੇ, ਇਹ ਤਾਂ ਮੂਹਰਲਾ ਤਾਂ ਠੀਕ ਤਾ।
ਹਮੇ ਉਹ ਹਮੇ, ਉਹ ਦੇਖੋ ਮੈਂ ਕਿੰਨਾ ਸੋਹਣਾ।
ਦੁਕਾਨ ਵਾਲਾ ਠੀਕ
ਇੱਕ ਮੁੰਡਾ ਤਾਂ ਉਹ ਕਹਿੰਦਾ ਮੈਂ ਵੇਚਣੀ
ਤਬਾਹੀ ਉਹ ਆਉਂਦੀ ਆ, ਤਬਾਹੀ ਉਹ।
ਵੇਚਣੀ ਤਾਂ ਸੌਖੀ।
ਹਮੇ ਤਬਾਹੀ।
ਵਾਲਾ ਕਹਿੰਦਾ ਹੁਣ।
ਚਲੋ ਯਾਰ, ਮੈਂ ਪਿੰਡ ਨੂੰ ਜਾਣਾ ਫਿਰ। ਚਲੋ ਚੱਲਦੇ ਆਂ ਆਪਾਂ ਤੇ ਮਿਲਦੇ ਆਂ ਆਪਾਂ ਰਸਤੇ 'ਚ ਜਾ ਕੇ। ਲਓ ਜੀ, ਤੇ ਬਾਬੂ ਕੇ ਆਪਾਂ ਆ ਗਏ ਤੇ ਭਾਗੋ ਹੁਣ ਖੋਲ੍ਹਣ ਲੱਗਿਆ ਤਵੀਆਂ, ਪਰ ਮੈਨੂੰ ਲੱਗਦਾ ਖੁੱਲ੍ਹਣੀਆਂ ਨਹੀਂ। ਦੇਖਿਆ, ਮੈਨੂੰ ਮਾਣ ਸੀ ਤੇਰੇ ਪਰ, ਮਾਣ ਸੀ। ਚੱਕੇ ਜਿਆਦਾ ਟਾਈਟ ਹੋ ਜਾਣੀ। ਬਸ, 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 ਬਸ। ਤੇ ਚਲੋ ਚੱਲਦੇ ਆਂ ਫਿਰ ਆਪਾਂ, ਪਿੰਡ ਵੀ ਜਾਣਾ ਹੁਣ, ਤੇ ਮਿਲਦੇ ਆਂ ਫਿਰ ਆਪਾਂ ਪਿੰਡ ਜਾ ਕੇ। ਹਾਂਜੀ, ਤੇ ਆਪਾਂ ਆ ਗਏ ਸੀਗੇ ਘਰੇ ਹਨਾ, ਤੇ ਆਪਣਾ ਆਉਂਦੇ ਆਉਂਦੇ ਹੋ ਗਿਆ ਸੀਗਾ ਥੋੜ੍ਹਾ ਜਿਹਾ ਹਨੇਰਾ ਜਿਹਾ, ਇੱਕ ਦੋ ਹੋਰ ਕੰਮ ਜੇ ਕਰਨ ਲੱਗ ਗਏ ਸੀਗੇ। ਤੇ ਚਲੋ ਇਸੇ ਤਰ੍ਹਾਂ ਕਰਦੇ ਹਾਂ ਆਪਾਂ ਬਲੌਗ the and, ਤੇ ਮਿਲਦੇ ਹਾਂ ਆਪਾਂ ਨੈਕਸਟ ਬਲੌਗ 'ਚ, ਲੈ ਕੇ ਆਵਾਂਗੇ ਤੁਹਾਡੇ ਲਈ ਕੁਛ ਨਿਊ ਨਿਊ ਜਿਹਾ। ਠੀਕ ਹੈ ਜੀ, ਓਕੇ ਬਾਏ, ਟਾਟਾ।